ਕਤਲ ਦੀਆਂ ਲਾਈਵ ਤਸਵੀਰਾਂ ਆਈਆਂ ਸਾਹਮਣੇ। ਦਿਨ ਦਿਹਾੜੇ ਵੱਢ ਸੁੱਟਿਆ ਨੌਜਵਾਨ, ਮੱਚ ਗਿਆ ਚੀਕ ਚਿਹਾੜਾ। ਜੀ ਹਾਂ, ਕਤਲ ਦੀਆਂ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਫਲਾਂ ਦੀ ਦੁਕਾਨ ਲਗਾਉਣ ਵਾਲੇ ਦੋ ਸਕੇ ਭਰਾਵਾਂ ਤੇ ਕਿਰਚਾਂ ਨਾਲ ਹਮਲਾ ਕੀਤਾ ਗਿਆ ਹੈ। ਹਮਲਾਵਰਾਂ ਨੇ ਦੋਵਾਂ ਭਰਾਵਾਂ ਨੂੰ ਲਹੂ ਲੁਹਾਨ ਕਰ ਦਿੱਤਾ, ਜਿਸ ਕਾਰਨ ਸਕੇ ਭਰਾਵਾਂ ਚੋਂ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਮੌਕੇ ਛਡਾਉਣ ਆਏ ਇੱਕ ਹੋਰ ਸ਼ਖਸ ਵੀ ਗੰਭੀਰ ਜ਼ਖਮੀ ਹੋ ਗਿਆ, ਜਿਸ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਸ ਵਾਰਦਾਤ ਦੀਆਂ ਦਿਨ ਦਿਹਾੜੇ ਹੋਏ ਇਸ ਕਤਲ ਦੀਆਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਵਾਕਈ ਹੀ ਰੂਹ ਕੰਬਾ ਦੇਣ ਵਾਲੀਆਂ ਨੇ। ਕਤਲ ਦੀਆਂ ਇਹ ਮੌਕੇ ਦੀਆਂ ਤਸਵੀਰਾਂ ਬਰਨਾਲਾ ਦੇ ਤਪਾ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਸਬਜ਼ੀ ਮੰਡੀ 'ਚ ਦੋ ਸਕੇ ਭਰਾਵਾਂ ਵੱਲੋਂ ਫਲਾਂ ਦੀ ਦੁਕਾਨ ਲਗਾਈ ਹੋਈ ਸੀ। ਇਸ ਦੌਰਾਨ ਮੋਟਰਸਾਈਕਲ ਤੇ ਦੋ ਬਦਮਾਸ਼ ਆਏ ਤੇ ਫਲਾਂ ਦੇ ਭਾਅ ਨੂੰ ਲੈ ਕੇ ਦੋਵਾਂ ਭਰਾਵਾਂ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਤੇ ਦੇਖਦੇ ਹੀ ਦੇਖਦੇ ਇਹ ਬਹਿਸਬਾਜ਼ੀ ਖੂਨੀ ਤਕਰਾਰ 'ਚ ਬਦਲ ਗਈ। ਹਮਲਾਵਰਾਂ ਨੇ ਕਿਰਚਾਂ ਕੱਢ ਦੋਵਾਂ ਭਰਾਵਾਂ ਤੇ ਹਮਲਾ ਕਰ ਦਿੱਤਾ। ਇਸ ਮੌਕੇ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਹੋ ਗਿਆ। ਲੋਕ ਹਮਲਾਵਰਾਂ ਨੂੰ ਰੋਕਦੇ ਵੀ ਦਿਖਾਈ ਦਿੱਤੇ, ਪਰ ਇਸ ਦੌਰਾਨ ਹੀ ਹਮਲਾਵਰਾਂ ਨੇ ਅਮਨਦੀਪ ਸਿੰਘ ਨਾਂ ਦੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਸਾਡੀ ਜੀ ਫਰੂਟ ਦੀ ਦੁਕਾਨ ਹੈ ਉੱਥੇ ਅੱਡੇ 'ਤੇ। ਉਹ ਮੁੰਡੇ ਕੋਈ ਨਸ਼ੇ ਦੀ ਹਾਲਤ 'ਚ ਸੀਗੇ, ਉਹ ਆ ਕੇ ਸਾਡੇ ਨਾਲ ਬਹਿਸਣ ਲੱਗ ਗਏ ਜੀ। ਸਮਾਨ ਲੈਂਦੇ, ਸਮਾਨ ਸਮੂਨ ਲੈਣ ਦੇ ਬਹਿਸਣ ਲੱਗ ਗਏ ਅਤੇ ਉਹਨਾਂ ਨੇ ਕਿਰਚਾਂ ਕੱਢ ਕੇ ਸਾਡੇ 'ਤੇ ਹਮਲਾ ਕਰਤਾ ਜੀ। ਇੱਕ ਤਾਂ ਮੇਰੇ ਭਰਾ ਦੇ ਮਾਰੀਆਂ ਉਹਨਾਂ ਨੇ ਕਿਰਚਾਂ ਜੀ ਅਤੇ ਮੇਰੇ ਮਾਰੀਆਂ, ਇੱਕ ਨਾਲ ਦਾ ਗੁਆਂਢੀ ਸੀਗਾ ਮੁੰਡਾ ਛੁਡਾ ਰਿਹਾ ਸੀ, ਉਹਦੇ ਮਾਰੀਆਂ ਜੀ ਉਹ ਮੁੰਡਿਆਂ ਨੇ। ਉਹ ਇਹੀ ਫਰੂਟ ਲੈ ਰਹੇ ਸੀ ਉਹ ਅਤੇ ਇਸ ਗੱਲ ਰੇਟ ਰੂਟ ਪਿੱਛੇ ਬਹਿਸਬਾਜ਼ੀ, ਨਸ਼ੇ ਦੀ ਨਸ਼ਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਵੱਧ।
ਰੌਲਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ? ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ?
ਨਹੀਂ, ਜਾਣਦੇ ਨਹੀਂ ਸੀ।
ਸ਼ਰੇਆਮ ਚਿੱਟੇ ਦਿਨ ਹੋਏ ਇਸ ਕਤਲ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ, ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦ ਇਹਨਾਂ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇੱਥੇ ਤਪੇ ਚੌਂਕ ਦੇ ਵਿੱਚ ਦੋ ਭਰਾ ਫਲਾਂ ਦੀ ਰੇਹੜੀ ਲਾਉਂਦੇ, ਜਿਹਦਾ ਨਾਂ ਅਮਨਦੀਪ ਤੇ ਦੂਸਰਾ ਗਗਨਦੀਪ ਹੈ। ਇਹ ਦੋਨੇ ਉੱਥੇ ਰੋਜ਼ ਲਾਉਂਦੇ ਸੀ ਤੇ ਇਹਨਾਂ ਦੇ ਨਾਲ ਹੀ ਕੋਈ ਇਹਨਾਂ ਦਾ ਕੋਈ ਜਾਣਕਾਰ ਬੰਦਾ ਜਿਹੜਾ ਬਾਣੀਆ ਰਾਮ ਹੈ, ਉਹ ਵੀ ਉੱਥੇ ਸੱਜੇ ਖੱਬੇ ਆਉਂਦਾ ਜਾਂਦਾ ਸੀਗਾ। ਹੁਣ ਉਹ ਕਹਿੰਦਾ ਵੀ ਮੈਂ ਕੱਲ੍ਹ 24 ਤਰੀਕ ਨੂੰ ਸ਼ਾਮੀ 6 ਕੁ ਵਜੇ ਮੈਂ ਆਪਣੇ ਫਲ ਲੈਣ ਆਇਆ ਤਾਂ ਉੱਥੇ ਦੋ ਬੰਦੇ ਰੇਹੜੀ 'ਤੇ ਫਲ ਲੈ ਰਹੇ ਸੀਗੇ। ਮਤਲਬ ਉਹ ਦੋ ਬੰਦੇ ਜਿਹੜੇ ਅਨਨੋਨ ਸੀਗੇ, ਨਾਲ ਇੱਕ ਉਹਨਾਂ ਦੇ ਮੋਟਰਸਾਈਕਲ ਸੀ ਯਾਮਾ, ਤੇ ਉਹਨਾਂ ਨੇ ਮਤਲਬ ਉਹਨਾਂ ਕੋਲ ਫਲ ਲਏ ਤੇ ਫਲ ਵਿੱਚ ਉਹ ਪੈਸਿਆਂ ਦੇ ਲੈਣ ਦੇਣ ਕਰਕੇ ਉਹਨਾਂ ਦੀ ਆਪਸ 'ਚ ਲੜਾਈ ਹੋ ਗਈ। ਜਦੋਂ ਉਹ ਲੜ ਰਹੇ ਸੀ ਤੇ ਉਹ ਮੁੰਡੇ ਦੇ ਪੱਗ ਪੁੱਗ ਦਾ ਲੈ ਗਈ ਜਿਵੇਂ, ਤੇ ਨਾਲ ਹੀ ਇੱਕ ਗੁਰਦਰਸ਼ਨ ਸਿੰਘ ਵਗੈਰਾ ਖੜ੍ਹਾ ਸੀਗਾ, ਜਿਹਦੀ ਵੀ ਇਹਨਾਂ ਨਾਲ ਮਾੜੀ ਮੋਟੀ ਲਾਗ ਡਾਟ ਦੱਸੀ ਹੈ ਬਿਆਨ ਵਿੱਚ ਵੀ ਸਾਡੇ ਨਾਲ ਲਾਗ ਡਾਟ ਹੈ, ਤੇ ਉਹ ਹੱਲਾਸ਼ੇਰੀ ਉਹਨੇ ਦਿੱਤੀ ਵੀ ਤੁਹਾਡੀ ਪੱਗ ਲਾਹ ਦਿੱਤੀ ਵਗੈਰਾ ਵਗੈਰਾ। ਤਾਂ ਉਹਨਾਂ ਨੇ ਤੈਸ਼ 'ਚ ਆ ਕੇ ਇੱਕ ਤਾਂ ਕਿਰਚਾਂ ਨਾਲ ਵਾਰ ਕੀਤੇ ਅਮਨਦੀਪ ਦੇ, ਤੇ ਇਹ ਦੂਸਰੇ ਲੜਕੇ ਨੇ ਜੋ ਪੇਚਕਸ ਮਾਰ ਕੇ ਉਹ ਇਹਨਾਂ ਨੂੰ ਫੱਟੜ ਕਰਤਾ। ਇਹ ਤਿੰਨ ਜਣੇ ਫੱਟੜ ਹੋਏ ਆ। ਇੱਕ ਤਾਂ ਬਾਣੀਆ ਰਾਮ ਜਿਹੜਾ ਛਡਾਉਣ ਵਾਲਾ ਮੁੰਡਾ ਸੀ ਉਹ, ਜਿਹਦੇ ਬਿਆਨ 'ਤੇ FIR ਹੋ ਰਹੀ ਹੈ। ਦੋਵੇਂ ਭਰਾ ਉਹ ਅਮਨਦੀਪ ਤੇ ਗਗਨਦੀਪ। ਅਮਨਦੀਪ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ, ਉਹਨੂੰ ਏਮਸ 'ਚ ਰੈਫਰ ਕੀਤਾ ਗਿਆ, ਪਰ ਉਹ ਦੇਰ ਰਾਤ ਪਤਾ ਲੱਗਿਆ ਵੀ ਉਹਦਾ ਨਹੀਂ ਐਕਸਪਾਇਰ ਹੋ ਗਿਆ। ਇਹਦੇ ਵਿੱਚ ਜਿਹੜੇ ਬੰਦੇ ਸੀ ਉਹਨਾਂ ਦਾ ਨਾਮ ਪਤਾ ਕਰ ਲਿਆ ਗਿਆ ਸੀਗਾ। ਇੱਕ ਦਾ ਨਾਂ ਜਗਜੀਤ ਸਿੰਘ ਹੈ, ਜੀਤ ਹੈ, ਤੇ ਦੂਸਰੇ ਦਾ ਨਾਮ ਕਰਨਵੀਰ। ਇਹ ਦੋਨੇ ਮੋਗੇ ਰਹਿਣ ਵਾਲੇ ਆ ਤੇ ਸਾਡੀਆਂ ਟੀਮਾਂ ਗਈਆਂ ਹੋਈਆਂ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜੋ ਅੱਗੇ ਅਪਡੇਟ ਆਏਗੀ ਤਫਤੀਸ਼ ਤੁਹਾਨੂੰ ਦੱਸ ਦਿਆਂਗੇ।
ਕਤਲ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਇਹਨਾਂ ਤਸਵੀਰਾਂ ਨੂੰ ਲੈ ਕੇ ਸਹਿਮਿਆ ਹੋਇਆ ਹੈ। ਦੇਖਣਾ ਹੋਵੇਗਾ ਪੁਲਿਸ ਇਸ ਕਤਲ ਮਾਮਲੇ 'ਚ ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।